ਜਸਵੰਤ ਸਿੰਘ ਖਾਲੜਾ ਜੀ ਨੇ ਕੇਪੀਐਸ ਗਿੱਲ, ਐਸਐਸਪੀ ਅਜੀਤਪਾਲ ਸਿੰਘ ਸੰਧੂ ਅਤੇ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਦੋਸ਼ੀ ਠਹਿਰਾਇਆ। ਖਾਲੜਾ ਜੀ ਨੇ ਕੋਰਟ ਵਿੱਚ ਕੇਸ ਪਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਕੋਰਟ ਨੇ ਇਹ ਕਹਿ ਕੇ ਇਹ ਕੇਸ ਨੂੰ ਰਿਜੈਕਟ ਕਰ ਦਿੱਤਾ ਕਿ ਇਹ ਕੇਸ ਸਿਰਫ ਗੁੰਮਸ਼ੁਦਾ ਹੋਏ ਨੌਜਵਾਨਾਂ ਦੇ ਪਰਿਵਾਰ ਵਾਲੇ ਹੀ ਪੇਸ਼ ਕਰ ਸਕਦੇ ਹਨ, ਕਿਉਂਕਿ ਇਹ ਉਸ ਟਾਈਮ ਦੀ ਸਭ ਤੋਂ ਵੱਡੀ ਖਬਰ ਸੀ। ਕੇਪੀਐਸ ਗਿੱਲ ਨੇ ਵੀ ਇੱਕ ਪ੍ਰੈਸ ਕਾਨਫਰੰਸ ਬੁਲਾਈ ਤੇ ਉਹਨਾਂ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ।
Allegations of systemic use of torture, of illegal cremations.
No, there were no illegal cremations. You see, what
There, there weren't two thousand illegal cremations?
No, no.
With two or three bodies being put on a pyre meant for one person?
No. No.
That simply didn't happen.
No.
KPS Gill ਨੇ ਕਿਹਾ ਕਿ ਜੋ ਇਹ ਗੁੰਮਸ਼ੁਦਾ ਨੌਜਵਾਨਾਂ ਦੀ ਲਿਸਟ ਚੁੱਕ ਕੇ ਘੁੰਮ ਰਹੇ ਨੇ, ਉਹ ਸਾਰੇ ਤਾਂ ਵਿਦੇਸ਼ਾਂ ਵਿੱਚ ਕੰਮਕਾਰ ਕਰਨ ਲਈ ਗਏ ਹੋਏ ਨੇ।